ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਇੱਕ ਵਿਸ਼ੰਬਰ ਦੱਤ ਨਾਮਕ ਪੰਡਤ ਜੀ ਆਪਣੇ ਪੁੱਤਰ ਸਹਿਤ ਕਾਸ਼ੀ ਨਗਰ ਵੱਲੋਂ ਪਧਾਰੇ। ਗੁਰੂ ਜੀ ਨੇ ਉਹਨਾਂ ਨੂੰ ਇੱਕ ਵਿਦਵਾਨ ਜਾਣ ਕੇ ਉਹਨਾਂ ਦੀ ਇੱਜ਼ਤ ਕੀਤੀ। ਪੰਡਤ ਜੀ ਨੇ ਗੁਰੂ ਜੀ ਵੱਲੋਂ ਬੇਨਤੀ ਕੀਤੀ ਕਿ ਉਹਨਾਂ ਨੂੰ ਆਪਣੇ ਇੱਥੇ ਕੁਝ ਦਿਨ ਸ਼ਾਸਤਰਾਂ ਦੀ ਕਥਾ ਕਰਨ ਦਾ ਮੌਕਾ ਪ੍ਰਦਾਨ ਕਰੋ। ਗੁਰੂ ਜੀ ਨੇ ਸੋਚਿਆ ਸੰਗਤ ਨੂੰ ਕੁਝ ਗਿਆਨ ਮਿਲੇ, ਇਸ ਵਿਚਾਰ ਵੱਲੋਂ ਆਗਿਆ ਪ੍ਰਦਾਨ ਕਰ ਦਿੱਤੀ। ਪੰਡਤ ਜੀ ਨੇ ਰੋਜ਼ਾਨਾ ਗਰੁੜ ਪੁਰਾਣ ਦੀ ਕਥਾ ਕਰਨ ਲੱਗੇ। ਸਾਰੀ ਸਾਧ ਸੰਗਤ ਰੋਜ਼ਾਨਾ ਗੁਰਮਤਿ ਵਿਚਾਰਧਾਰਾ ਸੁਣਦੀ ਸੀ। ਉਹਨਾਂ ਨੂੰ ਪੰਡਤ ਜੀ ਦੁਆਰਾ ਸੁਣਾਈ ਜਾ ਰਹੀ ਕਥਾ ਗੁਰਮਤਿ ਵਿਰੋਧੀ ਅਤੇ ਅਵਿਗਿਆਨਿਕ ਲੱਗੀ। ਕਈ ਸਿੱਖਾਂ ਨੇ ਤਾਂ ਕਥਾ ਦੇ ਪ੍ਰਸੰਗ ਉੱਤੇ ਅਨੇਕ ਸੰਸੇ ਵਿਅਕਤ ਕਰਦੇ। ਇਸ ਉੱਤੇ ਪੰਡਤ ਜੀ ਖਿਝ ਉੱਠਦੇ। ਉਹਨਾਂ ਦੇ ਕੋਲ ਸਿੱਖਾਂ ਦੇ ਤਰਕਾਂ ਦਾ ਕੋਈ ਉਚਿਤ ਜਵਾਬ ਤਾਂ ਹੁੰਦਾ ਨਹੀਂ ਸੀ। ਬਸ ਉਹ ਕੇਵਲ ਇਹ ਕਹਿ ਕੇ ਸੰਗਤ ਜੀ ਨੂੰ ਸਾਧਨਾਵਾਂ ਦੇਣ ਦੀ ਅਸਫਲ ਕੋਸ਼ਿਸ਼ ਕਰਦੇ ਸੀ ਕਿ ਸ਼ਾਸਤਰਾਂ ਦੀ ਗੱਲਾਂ ਉੱਤੇ ਸ਼ੰਕਾ ਵਿਅਕਤ ਕਰਨ ਉਚਿਤ ਨਹੀਂ, ਇਹਨਾਂ ਨੂੰ ਸੱਚ ਕਹਿ ਕੇ ਮੰਨ ਲੈਣਾ ਚਾਹੀਦਾ ਹੈ। ਪੰਡਤ ਵਿਸ਼ੰਬਰ ਦੱਤ ਜੀ ਸਿੱਖਾਂ ਦੇ ਵਿਵੇਕਪੂਰਨ ਤਰਕਾਂ ਦੇ ਸਾਹਮਣੇ ਟਿਕ ਨਾ ਸਕੇ ਅਤੇ ਪ੍ਰਯਾਸ ਦਾ ਕਾਰਨ ਬਣ ਗਏ। ਮਜਬੂਰ ਹੋ ਕੇ ਉਹਨਾਂ ਨੇ ਗਰੁੜ ਪੁਰਾਣ ਵਿੱਚ ਹੀ ਖਤਮ ਕਰ ਦਿੱਤੀ ਅਤੇ ਗੁਰੂ ਜੀ ਵੱਲੋਂ ਬੇਨਤੀ ਕਰਨ ਲੱਗੇ ਕਿ ਮੈਨੂੰ ਆਗਿਆ ਦਿਓ, ਮੈਂ ਆਪਣੇ ਨਿਵਾਸ ਸਥਾਨ ਕਾਸ਼ੀ ਵੱਲੋਂ ਕੁਝ ਹੋਰ ਗ੍ਰੰਥ ਮੰਗਵਾ ਲਵਾਂ ਅਤੇ ਉਹਨਾਂ ਦੀ ਕਥਾ ਸ਼ੁਰੂ ਕਰਾਂ, ਜਿਸ ਦੇ ਨਾਲ ਇੱਥੇ ਦੀ ਮਕਾਮੀ ਸੰਗਤ ਸੰਤੁਸ਼ਟ ਹੋ ਜਾਵੇਗੀ। ਗੁਰੂ ਜੀ ਨੇ ਆਗਿਆ ਦੇ ਦਿੱਤੀ। ਪੰਡਿਤ ਜੀ ਨੇ ਆਪਣੇ ਪੁੱਤਰ ਪਤੰਬਰ ਦੱਤ ਨੂੰ ਕਾਸ਼ੀ ਭੇਜਣ ਲਈ ਤਿਆਰੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਗੁਰੂ ਜੀ ਵੱਲੋਂ ਰਸਤੇ ਦੇ ਖਰਚ ਲਈ ਭਾਰੀ ਰਾਸ਼ੀ ਲਈ ਅਤੇ ਉਸ ਮਹੂਰਤ ਕੱਢ ਕੇ ਸਾਰੇ ਪ੍ਰਕਾਰ ਦੇ ਪੂਜਾ ਪਾਠ ਆਦਿ ਕੀਤੇ। ਫਿਰ ਉਹ ਆਪਣੇ ਪੁੱਤਰ ਨੂੰ ਨਗਰ ਦੇ ਬਾਹਰ ਛੱਡਣ ਚਲੇ ਗਏ। ਰਸਤੇ ਵਿੱਚ ਇੱਕ ਗਧਾ ਹਿਣਕਣ ਲੱਗ ਪਿਆ। ਪੰਡਤ ਜੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜਰੂਰ ਲਿਖੋ ਜੀ।